ਹਰ ਰੋਜ਼ ਅਜੀਬੋ-ਗਰੀਬ ਮਾਮਲੇ ਦੇਖਣ ਨੂੰ ਮਿਲਦੇ ਆ। ਇੱਕ ਹੋਰ ਐਸਾ ਹੀ ਮਾਮਲਾ ਦੇਖਣ ਨੂੰ ਅਜੀਬੋ-ਗਰੀਬ ਆਇਆ ਸਾਹਮਣੇ। ਸ਼ੈਤਾਨ ਭੂਤ ਕੱਢਣ ਦੇ ਚੱਕਰ ਵਿੱਚ ਸ਼ੈਤਾਨ ਭੂਤ ਕੱਢਣ ਦੇ ਚੱਕਰ ਵਿੱਚ ਕੁੱਟ-ਕੁੱਟ ਕੇ ਮਾਰ ਕੇ ਦਫਨਾਇਆ ਅਤੇ ਫਿਰ ਸ਼ਿਕਾਇਤ ਹੋਣ ਤੇ ਪੁਲਿਸ ਵੱਲੋਂ ਲਾਸ਼ ਨੂੰ ਕਬਰ ਵਿੱਚੋਂ ਪੁੱਟ ਕੇ ਦਸ ਦੋਸ਼ੀਆਂ ਉੱਪਰ ਧਾਰੀਵਾਲ ਪੁਲਿਸ ਵੱਲੋਂ ਕੀਤਾ ਜਾਂਦਾ ਹੈ ਮੁਕੱਦਮਾ ਦਰਜ। ਸ਼ੈਤਾਨ ਭੂਤ ਕੱਢਣ ਦੇ ਚੱਕਰ ਵਿੱਚ ਕੁੱਟ-ਕੁੱਟ ਕੇ ਮਾਰ ਕੇ ਦਫਨਾਇਆ ਅਤੇ ਫਿਰ ਸ਼ਿਕਾਇਤ ਹੋਣ ਤੇ ਪੁਲਿਸ ਵੱਲੋਂ ਲਾਸ਼ ਨੂੰ ਕਬਰ ਵਿੱਚੋਂ ਪੁੱਟ ਕੇ ਦਸ ਦੋਸ਼ੀਆਂ ਉੱਪਰ ਧਾਰੀਵਾਲ ਪੁਲਿਸ ਵੱਲੋਂ ਕੀਤਾ ਜਾਂਦਾ ਹੈ ਮੁਕੱਦਮਾ ਦਰਜ। ਬੀਤੇ ਦੋ ਦਿਨ ਪਹਿਲਾਂ ਬੀਤੇ ਦੋ ਦਿਨ ਪਹਿਲਾਂ ਕਸਬਾ ਧਾਰੀਵਾਲ ਵਿਖੇ ਅੰਧ ਵਿਸ਼ਵਾਸ ਤੇ ਚੱਲਦਿਆਂ ਤਿੰਨ ਬੱਚਿਆਂ ਦੇ ਪਿਤਾ ਤਿੰਨ ਬੱਚਿਆਂ ਦੇ ਪਿਤਾ ਸ਼ੈਤਾਨ ਭੂਤ ਕੱਢਣ ਦੇ ਚੱਕਰ ਵਿੱਚ ਮਾਰ ਕੁਟਾਈ ਕਰਦੇ ਹੋਏ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਬਾਅਦ ਵਿੱਚ ਉਸ ਵਿਅਕਤੀ ਨੂੰ ਬੰਨ੍ਹ ਕੇ ਮੰਜੀ ਉੱਪਰ ਸੁੱਟ ਦਿੱਤਾ ਜਾਂਦਾ ਹੈ, ਜਿਸ ਦੀ ਮਾਰ ਕੁਟਾਈ ਨਾ ਸਹਿੰਦਿਆਂ ਹੋਇਆਂ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਰ ਉਸ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਵਿਖੇ ਦਫਨਾ ਦਿੱਤਾ ਜਾਂਦਾ ਹੈ, ਜਿੱਥੇ ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਤੋਂ ਬਾਅਦ ਜਿੱਥੇ ਪਰਿਵਾਰਕ ਮੈਂਬਰਾਂ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਦੋ ਦਿਨ ਬਾਅਦ ਲਾਸ਼ ਨੂੰ ਸ਼ਮਸ਼ਾਨ ਘਾਟ ਵਿੱਚੋਂ ਪੁੱਟਿਆ ਜਾਂਦਾ ਹੈ। ਬਾਅਦ ਵਿੱਚ ਸ਼ਮਸ਼ਾਨ ਘਾਟ ਵਿੱਚੋਂ ਪੁੱਟਿਆ ਜਾਂਦਾ ਹੈ ਅਤੇ ਦੋਸ਼ੀ ਪਾਦਰੀ ਸਮੇਤ ਕਈ ਲੋਕਾਂ ਉੱਪਰ ਮਾਮਲਾ ਦਰਜ ਕੀਤਾ ਜਾਂਦਾ ਹੈ। ਪਰ ਅੱਜ ਐਸਐਸਪੀ ਗੁਰਦਾਸਪੁਰ ਨੇ ਪੁਲਿਸ ਹੈੱਡਕੁਆਰਟਰ ਵਿਖੇ ਪ੍ਰੈਸ ਕਾਨਫਰੰਸ ਕਰਦਿਆਂ ਇਸ ਸਾਰੀ ਘਟਨਾ ਦਾ ਖੁਲਾਸਾ ਕਰਦੇ ਹੋਏ ਦੱਸਿਆ ਕਿ ਸੁਣੋ ਲਾਈਵ ਤਸਵੀਰਾਂ News Punjab ਤੇ ਕੀ ਕੁਝ ਕਿਹਾ। ਦੇਖੋ ਪੂਰੀ ਰਿਪੋਰਟ News Punjab ਤੇ।
ਅ, ਮਿਤੀ ਤੇਈ ਅੱਠ ਚੌਵੀ ਨੂੰ ਅ, ਇੱਕ ਅ, ਜਿਹੜੀ ਐਪਲੀਕੈਂਟ ਹੈ ਰਾ- ਅ, ਰਾਖਾ ਮਸੀਹ, ਬ- ਪਤਨੀ ਅ, ਮੰਗਾ ਮਸੀਹ, ਉਹਨਾਂ ਨੇ ਪੁਲਿਸ ਧਾਰੀਵਾਲ ਪੁਲਿਸ ਨੂੰ ਆ ਕੇ ਦੱਸਿਆ ਸੀ ਕਿ ਉਹਦੇ ਬੇਟੇ ਨੂੰ, ਜੋ ਕਿ ਬਿਮਾਰ ਸੀਗਾ, ਅ, ਜਿਸ ਦਾ ਨਾਮ ਅ, ਸੈਮੂਅਲ ਮਸੀਹ, ਉਮਰ ਤੀਹ ਸਾਲ ਹੈ, ਉਹ ਬਿਮਾਰ ਸੀਗਾ। ਉਹਨੂੰ ਅ, ਉਹਦੀ ਸਿਹਤ ਅ, ਦੇ ਵਾਸਤੇ ਉਹਨਾਂ ਨੇ ਅ, ਪਾਦਰੀ ਜੋ ਜੋ ਸੀ ਅ, ਉਹਨੂੰ ਘਰੇ ਬੁਲਾਇਆ ਸੀ ਪ੍ਰੇਅਰ ਕਰਨ ਦੇ ਲਈ, ਅਮ, ਅ, ਜਿਨ੍ਹਾਂ ਦਾ ਨਾਮ ਜੈਕਬ ਮਸੀਹ ਅਤੇ ਬਲਜੀਤ ਸਿੰਘ ਹੈ। ਅ, ਤਾਂ ਉਹਨਾਂ ਨੇ ਪ੍ਰੇਅਰ ਕਰਨ ਤੋਂ ਇਲਾਵਾ ਉੱਥੇ ਜਾ ਕੇ ਉਸ ਮੁੰਡੇ ਦੀ ਕੁੱਟਮਾਰ ਕਰਤੀ ਔਰ ਉਹਨੂੰ ਕਾਫੀ ਜ਼ਿਆਦਾ ਜ਼ਖਮੀ ਕਰਤਾ, ਜਿਸ ਤੋਂ ਬਾਅਦ ਉਸ ਬੱਚੇ ਦੀ ਅ, ਜਿਹੜੀ ਹੈ ਡੈਥ ਹੋ ਗਈ ਸੀ। ਸੋ ਉਸ ਤੋਂ ਬਾਅਦ ਉਹਨਾਂ ਨੇ ਅੰਡਰ ਪ੍ਰੈਸ਼ਰ ਉਹਦਾ ਸੰਸਕਾਰ ਵੀ ਕਰਾਤਾ। ਇਸ ਸਾਰੇ ਵਾਕਿਏ ਦੀ ਇਨਫੋਰਮੇਸ਼ਨ ਜਦੋਂ ਉਹਨਾਂ ਨੇ ਪੁਲਿਸ ਨੂੰ ਦਿੱਤੀ, ਧਾਰੀਵਾਲ ਪੁਲਿਸ ਨੇ ਬੜੀ ਫੁਰਤੀ ਦਿਖਾਉਂਦੇ ਹੋਏ ਅ, ਜਿਹੜੇ ਅ, ਪਹਿਲਾਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ, ਐਫ ਆਈ ਆਰ ਨੰਬਰ ਅਠਾਸੀ ਮਿਤੀ ਤੇਈ ਅੱਠ ਚੌਵੀ ਦੀ, ਔਰ ਉਸ ਤੋਂ ਬਾਅਦ ਅ, ਜਿਹੜੀ ਵਿਕਟਿਮ ਹੈ ਉਹਦੇ ਸਟੇਟਮੈਂਟਸ ਲੈ ਕੇ ਅ, ਜੋ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਉਹਨਾਂ ਨੂੰ ਐਪਲੀਕੇਸ਼ਨ ਮੂਵ ਕਰਕੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਬਾਡੀ ਦਾ ਐਗਜ਼ੂਮੇਸ਼ਨ ਕੀਤਾ ਗਿਆ। ਬਾਡੀ ਨੂੰ ਪੋਸਟਮਾਰਟਮ ਸਿਵਲ ਹਸਪੀਟਲ ਲਿਜਾ ਕੇ ਉਹਦਾ ਐਸ ਪਰ ਪ੍ਰੋਸੀਜਰ, ਜੋ ਲਾਫੁਲ ਪ੍ਰੋਸੀਜਰ ਹੈ, ਪੋਸਟਮਾਰਟਮ ਕੀਤਾ ਗਿਆ ਔਰ ਸਾਥ ਹੀ ਜੋ ਅਕਿਊਜ਼ਡ ਹੈਗੇ ਜੈਕਬ ਮਸੀਹ, ਬਲਜੀਤ, ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਹੈ ਤੇ ਉਹਦੇ ਹੋਰ ਵੀ ਜਿਹੜੇ ਅਣਪਛਾਤੇ ਅ, ਸਾਥੀ ਸੀਗੇ, ਉਹਨਾਂ ਨੂੰ ਵੀ ਅ, ਜੋ ਹੈ ਉਹ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ ਤੇ ਰੇਡਸ ਵੀ ਕੀਤੀ ਜਾ ਰਹੀ ਹੈ।
ਸਰ, ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਸਾਹਮਣੇ ਆਇਆ?
ਪੋਸਟਮਾਰਟਮ ਇੱਕ ਪ੍ਰੋਪਰ ਬੋਰਡ ਦੇ ਥਰੂ ਕਰਾਇਆ ਗਿਆ ਹੈ, ਜਿਸ ਦੇ ਵਿੱਚ ਫੋਰੈਂਸਿਕ ਦੇ ਡਾਕਟਰ ਵੀ ਹੈਗੇ, ਤੋ ਉਹ ਹਰ ਪਹਿਲੂ ਤੋਂ ਉਹਦੀ ਜਾਂਚ ਕਰਨਗੇ ਤੇ ਆਪਣੀ ਫਾਈਨਲ ਰਿਪੋਰਟ ਦੇਣਗੇ। ਅ, ਜੋ ਪੈਰੀਫਰਲ ਬਾਡੀ ਦੀ ਅ, ਉਸ ਤੋਂ ਔਰ ਪਲੱਸ ਜਿਹੜੇ ਵਿਕਟਿਮ ਹੈ, ਅ, ਉਹਨਾਂ ਦੇ ਅ, ਜਿਹੜੇ ਕੰਪਲੇਨੈਂਟ ਹੈ, ਉਹਨਾਂ ਦੇ ਬਿਆਨ ਤੋਂ ਵੀ ਇਹ ਚੀਜ਼ ਸਾਹਮਣੇ ਆਈ ਕਿ ਉਹਦੇ ਕਾਫੀ ਸੱਟਾਂ ਦੇ ਨਿਸ਼ਾਨ ਸੀਗੇ। ਸੋ ਅ, ਹਾਲੇ ਪੋਸਟਮਾਰਟਮ ਦੀ ਜਦੋਂ ਫਾਈਨਲ ਰਿਪੋਰਟ ਆਊਗੀ ਤਾਂ ਸਾਨੂੰ ਕਲੀਅਰ ਹੋਊਗਾ ਕਿ ਐਕਚੁਅਲ ਕਾਜ਼ ਆਫ ਡੈਥ ਤੇ ਬਾਕੀ ਵੀ ਕਿਹੜੀ ਕਿਹੜੀ ਇੰਜਰੀਜ਼ ਉਹਨੂੰ ਲੱਗੀ ਹੈ।
ਸਰ, ਇਦਾਂ ਦਾ ਵੀ ਕੋਈ ਸਾਹਮਣੇ ਆਇਆ ਕਿ ਇਹ ਇਨਸੀਡੈਂਟ, ਇਹ ਐਸਾ ਇਨਸੀਡੈਂਟ ਕੋਈ ਪਹਿਲਾਂ ਵੀ ਹੋਇਆ ਹੋਵੇ ਜਾਂ ਇਸ ਅਕਿਊਜ਼ਡ ਵੱਲੋਂ ਕਮਿਟ ਕੀਤਾ ਗਿਆ ਹੋਵੇ?
ਅ, ਇਹ ਇਨਸੀਡੈਂਟ ਬਾਰੇ ਹਾਲੇ ਤੋਂ ਅ, ਇਸ ਤਰ੍ਹਾਂ ਦੀ ਚੀਜ਼ ਸਾਹਮਣੇ ਨਹੀਂ ਆਈ ਹੈ, ਬਟ ਡੈਫੀਨਿਟਲੀ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ। ਇਹਦਾ ਰਿਮਾਂਡ ਲੈ ਕੇ ਅਸੀਂ ਪੁੱਛਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਕੰਮ ਕੀਤਾ ਹੈ, ਕਿਉਂਕਿ ਇਹ ਇਨਸੀਡੈਂਟ ਪੂਰਾ ਸਾਹਮਣੇ ਨਹੀਂ ਆਉਂਦਾ ਜੇਕਰ ਵਿਕਟਿਮ ਦੇ ਮਦਰ ਜਿਹੜੇ ਹੈ ਉਹ ਪੁਲਿਸ ਦੇ ਕੋਲ ਜਾ ਕੇ ਅ, ਆਪਣਾ ਪੂਰਾ ਅ, ਜਿਹੜਾ ਉਹ ਬਿਆਨ ਵਗੈਰਾ ਨਾ ਦਿੰਦੇ, ਕਿਉਂਕਿ ਉਹਨਾਂ ਨੇ ਆਲਰੇਡੀ ਜੋ ਹੈ ਅ, ਉਹਦਾ ਸੰਸਕਾਰ ਕਰਤਾ ਸੀ, ਮਤਲਬ ਉਹਨੂੰ ਦਫਨਾਤਾ ਸੀ।
ਟੋਟਲ ਕਿੰਨੇ ਲੋਕ ਸਰ ਇਨਵੋਲਵ ਆਏ, ਕਿੰਨੇ ਲੋਕਾਂ ਦੇ ਪਰਚਾ ਕੀਤਾ ਗਿਆ?
ਹੂੰ ਜੀ, ਅਰਾਊਂਡ ਅੱਠ ਦਸ ਲੋਕ ਇਹਦੇ ਵਿੱਚ ਇਨਵੋਲਵ ਹੈ ਔਰ ਜਿਸ ਦੇ ਵਿੱਚ ਦੋ ਜਿਹੜੇ ਹਨ ਬਾਈ ਨੇਮ ਹੈ, ਜਿਨ੍ਹਾਂ ਨੂੰ ਪਛਾਣਦੇ ਵੀ ਹੈ, ਜਿਨ੍ਹਾਂ ਨੂੰ ਅਰੈਸਟ ਵੀ ਕਰ ਲਿਆ ਗਿਆ। ਬਾਕੀਆਂ ਦੀ ਹਲੇ ਭਾਲ ਜਾਰੀ ਹੈ।
ਸਰ, ਇਹ ਵੀ ਗੱਲ ਸਾਹਮਣੇ ਆਈ ਸੀ ਕਿ ਆਫਟਰ that ਇੱਕ ਡਾਕਟਰਸ ਕੋਲ ਵੀ ਲੈ ਕੇ ਗਏ, ਹਸਪੀਟਲ ਵੀ ਲੈ ਕੇ ਗਏ ਇਹਨਾਂ ਨੂੰ।
ਹਾਂਜੀ, ਇਹ ਉਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਸਾਰੀ ਚੀਜ਼ਾਂ ਕਲੀਅਰ ਹੋ ਰਹੀਆਂ। ਇਹਨਾਂ ਨੇ ਅ, ਲਿਜਾਣ ਦੇ ਉੱਥੇ ਡਾਕਟਰ ਦੇ ਕੋਲ ਲੈ ਗਏ, ਲੇਕਿਨ ਉਹ ਵਾਪਸ ਵੀ ਫਿਰ ਜੋ ਹੈ ਬਾਡੀ ਨੂੰ ਵਾਪਸ ਉਹਦੇ ਘਰੇ ਛੱਡਤਾ ਸੀ, ਜਦੋਂ ਉਹਨਾਂ ਨੂੰ ਲੱਗਿਆ ਕਿ ਇਹ ਹੁਣ ਅ, ਨਹੀਂ ਬਚਿਆ।
ਸਰ, ਕੋਈ ਆਈਡੀਆ ਲੱਗ ਸਕਿਆ ਕਿ ਟੋਟਲ ਇਹ ਕਿੰਨੇ ਜਣਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਜੀ?
ਇਹ ਐਕਚੁਅਲੀ ਜੋ ਵਿਕਟਿਮ ਹੈ, ਉਹਨਾਂ ਦਾ ਤਾਂ ਇਹ ਕਹਿਣਾ ਕਿ ਇਹਨਾਂ ਤੋਂ ਇਲਾਵਾ ਵੀ ਅੱਠ ਦੇ ਕਰੀਬ ਹੋਰ ਵੀ ਲੋਕ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਹੈਲਪ ਕੀਤੀ ਹੈ ਜਾਂ ਮਾਰ ਕੁਟਾਈ ਕੀਤੀ ਸੀ। ਬਟ ਅਸੀਂ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੀ ਇਹ ਗੱਲ ਹੁਣ ਕਲੀਅਰ ਹੋ ਜਾਊਗੀ, ਜਦੋਂ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਸ ਤੋਂ ਵੀ ਪਤਾ ਚੱਲ ਜਾਊਗਾ ਤੇ ਟੈਕਨੀਕਲ ਐਵੀਡੈਂਸ ਤੋਂ ਵੀ ਸਾਨੂੰ ਕਲੀਅਰ ਹੋ ਜਾਏਗਾ।
ਸਰ, ਜੈਕਬ ਮਸੀਹ ਤੋਂ ਇਲਾਵਾ ਬਲਜੀਤ ਸਿੰਘ ਉਰਫ ਸੋਨੂ ਦਾ ਵਿੱਚ ਕੀ ਇਹਦੇ ਰੋਲ ਰਿਹਾ ਆ?
ਦੋਨਾਂ ਤੋਂ ਇਹੀ ਰੋਲ ਰੋਲ ਜਿਹੜਾ ਇਹੀ ਹੈ ਕਿ ਇਹਨਾਂ ਨੇ ਉਹਨਾਂ ਨੂੰ ਬੰਨ੍ਹ ਕੇ ਇਹਨਾਂ ਇਹਦੀ ਕੁੱਟਮਾਰ ਕੀਤੀ ਸੀ। ਅ, ਇਹੀ ਰੋਲ ਹੈ।